ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਲਾਭ ਹੀਰੇ ਦਾ ਕੁਝ ਦਿਨ ਪਹਿਲਾਂ ਹੀ ਇੱਕ ਪਿੰਡ ਦੇ ਵਿੱਚ ਜਿਹੜਾ ਕਿ LIVE SHOW ਲੱਗਾ ਸੀਗਾ, ਜਿਸ ਦੇ ਵਿੱਚ ਕਿ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਲਾਭ ਹੀਰੇ ਨੂੰ ਗਾਉਣ ਤੋਂ ਮਨ੍ਹਾ ਕੀਤਾ ਗਿਆ ਸੀਗਾ। ਪਰ ਇਹ ਗੱਲ ਦੀ ਕਿੰਨੀ ਕੁ ਸੱਚਾਈ ਆ, ਉਹ ਤੁਹਾਨੂੰ ਅਸੀਂ ਇਹ ਵੀਡੀਓ ਦੇ ਵਿੱਚ ਦੱਸਾਂਗੇ। ਹਾਂਜੀ ਦੋਸਤੋ, ਲਾਭ ਹੀਰਾ ਸਟੇਜ ਦੇ ਉੱਪਰ ਆਪਣੇ ਗਾਣੇ ਗਾ ਰਿਹਾ ਹੁੰਦਾ ਆ, ਜਿਸ ਦੇ ਉੱਪਰ ਕਿ ਥੱਲੇ ਖਲੋਤੇ ਲੋਕ ਉਹਨਾਂ ਨੂੰ ਕਹਿੰਦੇ ਨੇ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾ ਜਾਂ ਸਿੱਧੂ ਮੂਸੇਵਾਲੇ ਦਾ ਗਾਣਾ ਲਾ। ਅਤੇ ਉਹਨਾਂ ਵਿੱਚ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਇੱਥੇ ਸਿੱਧੂ ਮੂਸੇਵਾਲੇ ਦਾ ਗਾਣਾ ਜਿਹੜਾ ਕਿ ਕੋਈ ਵੀ ਜਿਹੜਾ ਨਹੀਂ ਲੱਗੂਗਾ, ਸਿੱਧੂ ਮੂਸੇਵਾਲੇ ਦਾ ਗਾਣਾ ਅਸੀਂ ਨਹੀਂ ਚੱਲਣ ਦਿਆਂਗੇ ਕੋਈ ਵੀ। ਹਾਂਜੀ ਦੋਸਤੋ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਉਹ ਤੁਹਾਨੂੰ ਅਸੀਂ ਲਾਭ ਹੀਰੇ ਦੀ ਉਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਲਾਭ ਹੀਰੇ ਨੇ ਕੀ ਕੁਝ ਕਿਹਾ ਆ ਲੋਕਾਂ ਨੂੰ। ਦੇਖੋ ਇਹ ਵੀਡੀਓ ਨੂੰ ਐਂਡ ਤੱਕ।
ਜਿਹੜਾ ਬੰਦਾ ਇੰਨੀ ਗੱਲ ਕਹਿ ਸਕਦਾ ਵੀ ਮੇਰੇ ਵਿਆਹ 'ਚ ਅਖਾੜਾ ਲਾਭ ਹੀਰੇ ਦਾ ਲੱਗੂ, ਕੀ ਗੱਲ ਯਾਰ, ਮੈਂ ਉਹਦੀ ਗੱਲ ਨਹੀਂ ਕਰ ਸਕਦਾ? ਮੈਂ ਕਰ ਸਕਦਾ। ਮੇਰੇ ਜ਼ਿਲ੍ਹੇ ਦਾ ਮਾਣ ਹੈ, ਮੇਰਾ ਗੁਆਂਢੀ ਸੀ, ਪਿੰਡਾਂ ਦਾ ਵੀ ਗੁਆਂਢੀ ਸੀ, ਠੀਕ ਹੈ। ਮੈਂ ਕਰੂੰਗਾ ਗੱਲ, ਜ਼ਰੂਰ ਕਰੂੰਗਾ, ਪਰ ਆਪਣੇ ਗੀਤ ਰਾਹੀਂ ਉਸ ਬੰਦੇ ਨੂੰ ਸ਼ਰਧਾਂਜਲੀ ਦੇਵਾਂਗਾ, ਠੀਕ ਹੈ, ਮੇਰੇ ਵੀਰ ਨੂੰ। ਜ਼ਿੱਦ ਨਾ ਕਰਿਆ ਕਰੋ ਕਿਰਪਾ ਕਰਕੇ। ਬਹੁਤ ਮਿਹਰਬਾਨੀ, ਧੰਨਵਾਦ।
ਹਾਂਜੀ ਦੋਸਤੋ, ਜਿਹੜੀ ਕਿ ਵੀਡੀਓ ਅਸੀਂ ਤੁਹਾਨੂੰ ਦਿਖਾਈ ਆ, ਇਸੇ ਵੀਡੀਓ ਕਰਕੇ ਹੀ ਕਈ ਲੋਕ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਗਾਉਣ ਤੋਂ ਲਾਭ ਹੀਰੇ ਨੂੰ ਮਨ੍ਹਾ ਕਰ ਦਿੱਤਾ ਗਿਆ। ਸਗੋਂ ਕਿ ਇੱਦਾਂ ਦੀ ਕੋਈ ਵੀ ਗੱਲ ਜਿਹੜੀ ਕਿ ਉੱਥੇ ਨਹੀਂ ਹੋਈ। ਲਾਭ ਹੀਰੇ ਨੂੰ ਇੰਨਾ ਜ਼ਿਆਦਾ ਲੋਕਾਂ ਨੇ ਕਹਿ ਦਿੱਤਾ ਕਿ ਤੁਸੀਂ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾਓ, ਅਸੀਂ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਨਾ ਆ। ਜਿਸ ਤੋਂ ਬਾਅਦ ਕਿ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਤਾਂ ਆਪ ਮੇਰਾ ਅਖਾੜਾ ਲਵਾਉਣਾ ਚਾਹੁੰਦਾ ਸੀਗਾ ਵਿਆਹ ਦੇ ਉੱਪਰ, ਅਤੇ ਗਾਣਿਆਂ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਨੇ ਲਾਭ ਹੀਰੇ ਦੀ ਗੱਲ ਬਹੁਤ ਵਾਰ ਕੀਤੀ ਆ। ਜਿਸ ਤੋਂ ਬਾਅਦ ਕਿ ਲਾਭ ਹੀਰਾ ਸਟੇਜ ਦੇ ਉੱਪਰ ਕਹਿੰਦਾ ਆ ਕਿ ਤੁਸੀਂ ਵੇਟ ਕਰੋ, ਮੈਂ ਗਾਣਿਆਂ ਦੇ ਰਾਹੀਂ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰੂੰਗਾ। ਹਾਂਜੀ ਦੋਸਤੋ, ਇਹ ਸਾਰਾ ਕੁਝ ਜਿਹੜਾ ਕਿ ਉਹ ਵੀਡੀਓ ਦੇ ਵਿੱਚ ਕਿਹਾ ਗਿਆ, ਨਾ ਕਿ ਇਹ ਕਿਹਾ ਗਿਆ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਗਾਉਣ ਤੋਂ ਲਾਭ ਹੀਰੇ ਨੂੰ ਮਨ੍ਹਾ ਕੀਤਾ ਗਿਆ। ਇੱਦਾਂ ਦੀ ਕੋਈ ਵੀ ਗੱਲ ਜਿਹੜੀ ਕਿ ਉੱਥੇ ਨਹੀਂ ਹੋਈ। ਸਗੋਂ ਕਿ ਸਾਰਿਆਂ ਦਾ ਇਕੱਠ ਦੇਖ ਕੇ ਲਾਭ ਹੀਰੇ ਨੂੰ ਇਹ ਗੱਲ ਕਹਿਣੀ ਪਈ ਵੀ ਤੁਸੀਂ ਵੇਟ ਕਰ ਸਕਦੇ ਹੋ, ਮੈਂ ਗਾਣਿਆਂ ਦੇ ਰਾਹੀਂ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰੂੰਗਾ, ਕਿਉਂਕਿ ਲੋਕ ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਸੀਗੇ ਕਿ ਸਾਨੂੰ ਸਿਰਫ ਸਿੱਧੂ ਮੂਸੇਵਾਲੇ ਦੇ ਗਾਣੇ ਹੀ ਜਿਹੜੇ ਕਿ ਉਹ ਸੁਣਨੇ ਨੇ। ਹਾਂਜੀ ਦੋਸਤੋ, ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।